ਮੇਰੀ ਗੱਲ ਸੁਣੋ,
ਤੁਸੀਂ ਸਾਡੇ ਆਗੂ ਦੇ ਕੰਧਾਂ ਟੱਪ ਕੇ ਵੜਦੇ ਹੋ ਘਰਾਂ 'ਚ ਲੋਕਾਂ ਦੇ। ਸਾਡੀ ਪੈਸੇ ਸਾਡੀ ਦੀ ਤੁਸੀਂ ਡਾਂਗਾ ਭਰਾਉਣੇ ਹੋ।
ਤੁਹਾਡੀ ਡਿਊਟੀ ਤੁਹਾਡੀ ਅਸੀਂ ਮੰਨ ਲਿਆ, ਤੁਹਾਡਾ ਨਾਕਾ ਜੇਠੂ ਕੇ ਹੈਗਾ, ਤੁਸੀਂ ਜੇਠੂ ਕੇ ਜਾ ਕੇ ਨਾਕਾ ਲਾਓ, ਅਸੀਂ ਉੱਥੇ ਆਵਾਂਗੇ, ਰੋਕ ਲਿਓ ਜੀ ਸਦਕੇ ਰੋਕੋ।
ਸਪਰਿੰਗ ਨੂੰ ਜਿੰਨਾ ਨੱਪੋਗੇ ਨਾ ਓਨਾ ਵੱਧ ਭੜਕੂਗਾ।
ਨਹੀਂ, ਤੁਸੀਂ ਸਹੀ ਕਰਦੇ ਹੋ, ਕੰਧਾਂ ਟੱਪ ਕੇ ਵੜੇ ਹੋਗੇ।
ਸਰ, ਜਦੋਂ ਅਸੀਂ ਵਾਪਸ ਆ ਰਹੇ ਹਾਂ, ਮੇਰੀ ਗੱਲ ਸੁਣੋ,
ਨਹੀਂ ਸਰ, ਬਸ ਤੁਸੀਂ ਸਾਡੇ ਆਗੂ ਦੇ ਕੰਧਾਂ ਟੱਪ ਕੇ
ਮੇਰੀ ਗੱਲ ਸੁਣੋ, ਅਸੀਂ ਵਾਪਸ ਆ ਰਹੇ ਹਾਂ, ਤੁਸੀਂ ਗੱਡੀਆਂ ਦੇ ਅੱਗੇ ਲਾਈ ਜਾਂਦੇ ਹੋ, ਸਹੀ ਹੈ?
ਸਹੀ ਹੈ, ਸਹੀ ਹੈ।
ਸਹੀ ਹੈ।
ਛੋਟਾ ਸਾਡੇ ਹੱਕ ਮਾਰਨਾ ਸਹੀ ਹੈ। ਸਰਕਾਰ ਦਾ ਰਾਜਾ, ਸਰਕਾਰ ਦਾ ਰਾਜਾ, ਲੋਕਾਂ ਦਾ ਰਾਜਾ, ਲੋਕਾਂ ਦਾ ਰਾਜਾ, ਲੋਕਾਂ ਦਾ ਰਾਜਾ ਸੀ।
ਪੁਲਿਸ ਮੁਲਾਜ਼ਮ ਲਗਾਤਾਰ ਗੱਡੀ ਟਰਾਲੀ ਲਾਈ ਹੋਈ ਆ ਤੇ ਕਰ ਰਹੇ ਆ।
ਸਰ, ਅਸੀਂ ਆਪਦਾ ਕਰ ਨਹੀਂ ਦਿੰਦੇ ਇਹਨੂੰ। ਤੁਸੀਂ ਵੀ
ਫਿਰ ਤੁਸੀਂ ਉਹ ਘਰਾਂ 'ਚ ਵੜਦੇ ਹੋ, ਜਾਇਜ਼ ਨਜਾਇਜ਼ ਆ?
ਕਾਹਦੇ ਦਾ ਦਿਨ ਫੜਨਾ ਹੋ?
ਘਰਾਂ ਦੀ ਗੋੜ ਗੋੜ ਚੱਕੀ ਜਾਂਦੇ ਹੋ ਜੋ 4 ਵਜੇ 7 ਵਜੇ ਜਾਇਜ਼ ਹੁੰਦਾ, ਕੰਧਾਂ ਟੱਪ ਕੇ ਵੜਦੇ ਹੋ ਘਰਾਂ 'ਚ ਲੋਕਾਂ ਦੇ।
ਤੁਸੀਂ ਕਾਹਦੇ ਆਧਾਰ ਤੇ ਸਾਡੇ ਪਿੰਡ 'ਚ? ਸਾਡੀ ਪੈਸੇ ਸਾਡੀ ਦੀ ਤੁਸੀਂ ਡਾਂਗਾ ਭਰਾਉਣੇ ਹੋ।
ਜੇ ਇੱਥੇ ਕੋਈ ਹਰਕਤ ਕਰਦਾ ਹੈ ਬੰਦਾ ਤਾਂ।
ਨਹੀਂ, ਅਸੀਂ ਤਾਂ ਕਿਸੇ ਨਾਲ ਲੜਨ ਹੀ ਨਹੀਂ ਆਏ ਜਨਾਬ, ਅਸੀਂ ਡਿਊਟੀ ਤਾਂ ਕਰਨੀ ਹੁਣ ਆਪਣੀ।
ਨਹੀਂ ਸਰ, ਤੁਹਾਡੀ ਡਿਊਟੀ ਤੁਹਾਡੀ ਅਸੀਂ ਮੰਨ ਲਿਆ, ਤੁਹਾਡਾ ਨਾਕਾ ਜੇਠੂ ਕੇ ਹੈਗਾ, ਤੁਸੀਂ ਜੇਠੂ ਕੇ ਜਾ ਕੇ ਨਾਕਾ ਲਾਓ, ਅਸੀਂ ਉੱਥੇ ਆਵਾਂਗੇ, ਰੋਕ ਲਿਓ ਜੀ ਸਦਕੇ ਰੋਕੋ। ਅਸੀਂ ਤੁਹਾਡੇ ਨਾਲ ਨਹੀਂ ਸਰ, ਥਾਂ ਥਾਂ ਰੋਕੀ ਜਾਂਦੇ, ਉਧਰ ਘੜੇਲੀ ਨਾਕੇ ਲਾ ਛੱਡਿਆ ਜੀ, ਉਧਰੋਂ ਜੇਠੂ ਕੇ ਲਾ ਛੱਡਿਆ।
ਅਸੀਂ ਤੈਨੂੰ ਰੋਕਣ ਨਹੀਂ ਆਏ, ਅਸੀਂ ਤੈਨੂੰ ਰੋਕਣ ਨਹੀਂ ਆਏ ਜਨਾਬ।
ਅਸੀਂ ਪਿੰਡ ਦੇ ਵਿੱਚ ਕਿਵੇਂ ਬਾਹਰ ਨਹੀਂ ਜਾ ਸਕਣਾ? ਕੋਈ ਜ਼ਰੂਰੀ ਨਹੀਂਗਾ ਹੈਗਾ ਵੀ ਅਸੀਂ ਧਰਨੇ 'ਤੇ ਹੀ ਜਾਣਾ ਹੈ, ਆਮ ਲੋਕਾਂ ਨੇ ਵੀ ਬਾਹਰ ਜਾਣਾ ਜੀ।
ਜਨਾਬ, ਅਸੀਂ ਕਿਸੇ ਲੜਨ ਨਹੀਂ ਆਏ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਨਹੀਂ ਅਸੀਂ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਜੀ।
ਅਸੀਂ ਦੇਖੋ, ਅਸੀਂ ਕਿਸੇ ਨੂੰ ਅਰੈਸਟ
ਮੁਰਗੇ ਨੇ ਵੀ ਫਸਣਾ ਤੇ ਬੱਕਰੇ ਨੇ ਵੀ ਫਸਣਾ, ਭੁਲੇਖੇ ਚ ਨਾ ਰਹਿ ਜਾਓ ਕਿਤੇ।
ਹੋਰ ਆਗੂਆਂ ਨੂੰ ਕਰੀ ਜਾਂਦੇ ਇੰਨੀਆਂ ਗੱਡੀਆਂ ਭਰ ਭਰ ਆ ਰਹੇ ਹੋ ਤੁਸੀਂ, ਆਗੂਆਂ ਨੂੰ ਸਾਹਮਣੇ ਆ ਰਹੇ ਹੋ, ਇੰਨੀਆਂ ਇੰਨੀਆਂ ਗੱਡੀਆਂ ਭਰ
ਨਾ
ਇੱਥੇ ਘੇਰ ਲੋ, ਜਿਹੜੀ ਕੜਿੱਕੀ ਲੱਗਿਆ ਥੱਲੇ ਨੂੰ ਨਹੀਂ ਲੱਗੀ।
ਅਸੀਂ ਤਾਂ ਕਰਨੀ ਹੈ, ਚੈਕਿੰਗ ਕਰਨੀ ਹੈ।
ਘੇਰ ਲੋ। ਉਹ ਗੱਲ ਕੀ ਕਰਦਾ ਤੂੰ?
ਤੈਨੂੰ ਕੀ ਕਿਹਾ ਕਿਸੇ
ਪ੍ਰੈਸ਼ਰ ਦਾ ਬਣਾਈ ਰਿਹਾ, ਹੋਰ ਕੀ ਕਰਦੇ ਆ?
ਹਜੇ ਕਾਸਾ ਛੱਡਣਾ। ਇਹ ਜਿੰਨਾ ਪ੍ਰੈਸ਼ਰ ਬਣਾਉਂਗੇ ਉਹਨਾਂ, ਜਿੰਨਾ ਸਪਰਿੰਗ ਨੱਪੋਗੇ ਓਨਾ ਵੱਧ ਭੜਕੂਗਾ।
ਇਹ ਦੇਖੋ, ਪ੍ਰੈਸ਼ਰ ਕਾਹਦਾ?
ਇਹ ਭੁਲੇਖੇ ਚ ਨਾ ਰਹਿ ਜਾਓ ਸਾਹਿਬ, ਭੁਲੇਖੇ ਚ ਨਾ ਰਹਿ ਜਾਓ। ਸਪਰਿੰਗ ਨੂੰ ਜਿੰਨਾ ਨੱਪੋਗੇ ਨਾ ਓਨਾ ਵੱਧ ਭੜਕੂਗਾ।
ਮੇਰੇ ਮੈਂ ਦੇਖੋ ਆਪਣਾ ਕੰਮ ਕਰਨ ਆਇਆ।
ਆਮ ਲੋਕਾਂ ਤੇ ਤੁਸੀਂ ਪ੍ਰੈਸ਼ਰ ਬਣਾ ਰਹੇ ਹੋ।
ਤੁਸੀਂ
ਤੁਸੀਂ ਤਾਂ ਪਿੰਡ 'ਚ ਆ ਕੇ ਘੇਰਦੇ ਹੋ ਆਪਦਾ।
ਕਿਵੇਂ ਕਿਵੇਂ ਦੱਸੋ, ਇੱਕ ਮਿੰਟ, ਕਿਵੇਂ ਦੱਸੋ?
ਤੁਸੀਂ ਉਹ ਪਿੰਡ 'ਚ ਆ ਕੇ ਦਬਾਅ ਪਾਉਣੇ ਤੁਸੀਂ ਤਾਂ।
ਹਾਂ, ਦੱਸ ਕਾਕੇ, ਇੱਕ ਮਿੰਟ ਪੁੱਛ ਲੈ ਪਤਾ ਕੀ ਕਹਿੰਦੇ, ਦੱਸੀ ਕੀ ਕਹਿੰਦੇ?
10 ਮਿੰਟਾਂ ਹੋਈ ਜਾਂਦੀ ਹੈ ਜੀ।
ਹਾਂ, ਨਹੀਂ, ਅਨਾਉਂਸਮੈਂਟ ਤੱਕ ਜਿਹਦੀ ਪਹਿਲਾਂ ਗੱਲ ਕੀਤੀ, ਉਹ ਦੱਸੀ ਕੀ ਕਹਿੰਦਾ ਸੀਗਾ?
ਤੁਸੀਂ ਆਹ ਕਹਿਣਾ ਟਰਾਲੀ ਪਿੱਛੇ ਹਟਾਉਣੀ ਹੈ ਜੀ।
ਹੁਣ ਕਿਉਂ ਲੁਕਦਾ?
ਨਹੀਂ,
ਹੁਣ ਇੱਥੇ ਆ ਕੇ ਗੱਲ ਕਰ ਸਿੱਧੀ।
ਨਹੀਂ, ਲੁਕਣ ਵਾਲੀ ਤਾਂ ਕੋਈ ਗੱਲ ਨਹੀਂ ਜੀ,
ਹਾਂ, ਫਿਰ ਗੱਲ ਕਰੇ ਨਾ, ਹੁਣ ਸਿੱਧੀ ਗੱਲ ਕਰੇ ਨਾ, ਕੀ ਕਹਿੰਦਾ ਹੈ?
ਸਿੱਧੀ ਗੱਲ ਹੀ ਕਰ ਰਹੇ ਹਾਂ ਜੀ, ਲੁਕਣ ਵਾਲੀ ਕੀ ਗੱਲ ਹੈ?
ਫਿਰ ਇਹ ਗੱਲ ਐ ਥੋੜੀ ਹੈਗਾ।
ਜਿੰਦਾਬਾਦ, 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 ਮੁਰਦਾਬਾਦ, ਇਸ ਪ੍ਰਸ਼ਾਸਨ ਮੁਰਦਾਬਾਦ। ਤੁਸੀਂ ਨਹੀਂ ਕਰਦੀ, ਨਹੀਂ ਚਲਾਣੀ।
ਠੀਕ ਹੈ ਜੀ,
ਧੰਨਵਾਦ। ਕੋਈ ਗੱਲ ਤੁਸੀਂ ਕਹਿਤੀ ਗੱਲ ਠੀਕ ਹੈ।
ਆਉਂਦੇ ਆਉਂਦੇ ਪ੍ਰਧਾਨ ਸਾਡੇ।
ਹੁਣ ਕਾ ਝੰਡਾ ਚੱਕ ਲਿਆ ਉਧਰੋਂ।
ਉਹ ਯਾਰ, ਇਸ ਤਰ੍ਹਾਂ ਨਹੀਂ ਹੁੰਦਾ, ਕਿਸੇ ਨੂੰ ਕੋਈ ਫੜਨਾ ਨਹੀਂ।
ਕਾਕੇ, ਮੇਰੀ ਗੱਲ ਸੁਣੋ, ਐਸਐਸਪੀ ਸਾਹਿਬ ਇੱਥੇ ਆਇਆ, ਟਰਾਲੀ ਪਾਸੇ ਕਰ ਲਓ, ਅਸੀਂ ਆਪਣਾ ਕੰਮ ਕਰਨ ਆਏ ਆ।
ਉਧਰ ਦੀ ਲੰਘ ਜਾਓ ਕਿ ਸਾਨੂੰ ਕੋਈ
ਤੁਸੀਂ ਡਿਸਾਈਡ ਨਹੀਂ ਕਰੋ ਕਿਹੜੀ ਫੋਰਸ
ਇਸ ਤਰ੍ਹਾਂ ਨਹੀਂ ਚੰਗਾ ਲੱਗਦਾ, ਜੇ ਤੁਸੀਂ ਕਿਸੇ ਨੂੰ ਫੜਨਾ ਹੋਵੇ ਨਾ ਫੇਰ ਹੋਵੇ।
ਦੇਖੋ, ਅਸੀਂ ਕਿਹੜੇ ਕੋਈ
ਕੋਈ ਨਹੀਂ, ਕੋਈ ਨਹੀਂ, ਫਿਰ ਕਿਉਂਕਿ ਆਪਣੇ ਰਸਤੇ ਕਿੱਧਰ ਜਾਣਾ ਜੀ ਤੁਸੀਂ ਪਹਿਲਾਂ?
ਅਸੀਂ ਆਪਣੇ ਕੰਮ ਕਰਨ ਆਏ ਆ, ਅਸੀਂ ਕਿਸੇ ਲੜਨ ਨਹੀਂ ਆਏ, ਅਸੀਂ ਆਪਣੀ ਡਿਊਟੀ ਕਰਨ ਆਏ ਆ। ਕਿਰਪਾ ਕਰਕੇ ਆਪਣੇ ਬੰਦੇ ਨੂੰ ਟਰਾਲੀ ਪਾਸੇ ਕਰ ਲਓ, ਚੰਗਾ ਨਹੀਂ ਹੈ।
ਤੁਹਾਨੂੰ ਕੋਈ
ਕੋਈ ਨਹੀਂ, ਸਾਡਾ ਪ੍ਰਧਾਨ ਆਉਂਦਾ ਜੀ, 2 ਮਿੰਟ ਆਇਓ।
ਐਵੇਂ ਇਹ ਚੰਗੀ ਗੱਲ ਚੰਗੀ ਨਹੀਂ ਹੈਗੀ, ਐਸਐਸਪੀ ਸਾਹਿਬ ਖੜੇ ਗੱਡੀ 'ਚ।
ਕੋਈ ਨਹੀਂ, ਕੋਈ ਨਹੀਂ, ਤੁਹਾਡੀ ਵੀ ਮਜਬੂਰੀ ਹੈ, ਸਾਡੀ ਵੀ ਮਜਬੂਰੀ ਹੈ ਜੀ।
ਐਸਪੀ ਸਾਹਿਬ, ਤੁਸੀਂ ਇੱਥੇ ਪਹੁੰਚੋ, ਕਿਵੇਂ ਦੇਖਦੇ ਹੋ ਜਿਹੜੇ ਸਾਹਿਬ?
ਹਾਂ, ਅਸੀਂ ਆਪਣੇ ਲਾਅ ਐਂਡ ਆਰਡਰ ਡਿਊਟੀ ਦੇ ਸੰਬੰਧ ਵਿੱਚ ਆਏ ਹਾਂ, ਕਿਉਂਕਿ ਇੱਥੇ ਸਾਡਾ ਨਾਕਾ ਲੱਗਿਆ ਹੋਇਆ, ਇਸ ਸਿਚੁਏਸ਼ਨ ਨੂੰ ਦੇਖਣ ਵਾਸਤੇ ਆਏ ਹਾਂ। ਬਟ ਇਹ ਡੈਲੀਬਰੇਟਲੀ ਜਾਣ ਕੇ ਇਹਨਾਂ ਨੇ ਟਰਾਲੀ ਜਿਹੜੀ ਅੱਗੇ ਲਗਾਈ, ਅਸੀਂ ਉਹਨੂੰ ਦੇਖਦੇ ਹਾਂ ਗੱਲ ਕਰਕੇ। ਠੀਕ।
ਜਿਹੜੇ ਹਿਸਾਬ ਨਾਲ ਤੁਹਾਡਾ ਰਾਹ ਰੋਕਿਆ ਗਿਆ ਕਿਸਾਨਾਂ ਵੱਲੋਂ, ਕਿਵੇਂ ਦੇਖਦੇ ਹੋ?
ਆ ਕੋਈ ਨਹੀਂ, ਇਹਨਾਂ ਨਾਲ ਗੱਲ ਕਰਕੇ ਇਹਨਾਂ ਨੂੰ ਸਮਝਾਉਣੇ ਆ ਵੀ ਇਹ ਚੰਗੀ ਗੱਲ ਨਹੀਂ ਹੈਗੀ। ਸਾਨੂੰ ਆਪਣਾ ਕੰਮ, ਅਸੀਂ ਆਪਣੀ ਡਿਊਟੀ ਕਰਨ ਆਏ, ਸਾਨੂੰ ਡਿਊਟੀ ਕਰਨ ਦਿੱਤੀ ਜਾਵੇ।
ਇਹ ਸਰ ਕਿਹੜੇ ਸਬੰਧ ਦੇ ਵਿੱਚ?
ਸਾਡਾ ਕਿਸੇ ਨਾਲ ਕੋਈ ਅਸੀਂ ਜਿਹੜੀ ਹੈਗੀ ਸਾਡਾ ਨਾਕਾ ਪੁਆਇੰਟ ਜੇਠੂ ਕੇ ਲੱਗਿਆ ਹੋਇਆ ਤੇ ਅਸੀਂ ਜਿਹੜੇ ਹੈਗੇ ਏਰੀਆ ਦੇ ਵਿੱਚ ਜਿਹੜੀ ਸਾਡੀ ਟੀਮਾਂ ਲਗਾਈਆਂ ਹੋਈਆਂ ਨੇ, ਅਸੀਂ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਵੀ ਜਿਹੜੇ ਪੁਲਿਸ ਨੂੰ ਆਪਣੀ ਡਿਊਟੀ ਕਰਨ ਦਿੱਤੀ ਜਾਵੇ, ਡਿਊਟੀ ਦੇ ਵਿੱਚ ਜਿਹੜਾ ਹੈਗਾ ਕੋਈ ਵਿਘਨ ਨਾ ਪਾਇਆ ਜਾਵੇ।
ਵੀ ਤੁਹਾਨੂੰ ਕੋਈ ਜਾਣਕਾਰੀ ਮਿਲੀ ਸੀ ਵੀ ਪਿੰਡ ਦੇ ਵਿੱਚ ਲਾਅ ਐਂਡ ਆਰਡਰ ਖਰਾਬ?
ਨਹੀਂ, ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ। It's Bathinda district ਦੀ ਹੱਦ ਵਿੱਚ ਹੈਗਾ। ਅਸੀਂ ਇਹਨੂੰ ਇਹ ਕੋਈ ਬੰਦਾ ਡਿਸਾਈਡ ਥੋੜੀ ਕਰੂਗਾ ਵੀ ਅਸੀਂ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ। ਅਸੀਂ ਤਾਂ ਆਪਣੇ ਰੋਡ ਦੇ ਉੱਪਰ ਜਾ ਰਹੇ ਹਾਂ, ਮੇਨ ਰੋਡ ਹੈ, ਇਹ ਪਬਲਿਕ ਰਸਤਾ ਹੈਗਾ ਤੇ ਪਬਲਿਕ ਨੂੰ ਵੈਸੇ ਹੀ ਕੋਈ ਨਹੀਂ ਰੋਕ ਸਕਦਾ।
ਜੀ।
ਹਾਂਜੀ।